ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪਿਓਰ ਚਾਕਲੇਟ ਕਾਟਨ ਦਾ ਫੈਬਰਿਕ ਵਰਕ ਵਾਲੇ ਦਿਖਾਵਾਂਗੇ ਸੂਟ। ਨੈਕਸਟ ਆ ਵਾਲੇ ਬਹੁਤ ਸੋਹਣੇ ਕਾਟਨ ਦੇ ਹੋਣਗੇ ਸੂਟ। ਦੁਪੱਟਾ ਚੈੱਕ ਕਰੋ, ਦੁਪੱਟੇ ਮਲਟੀ ਸ਼ੇਡ 'ਚ ਬਣੇ ਹੋਏ ਆ, ਬਹੁਤ ਸੋਹਣੇ ਆ। ਠੀਕ ਹੈ ਜੀ। ਨੈਕਸਟ ਆ ਵਰਕ ਵਾਲੇ ਸੂਟ ਆ ਗਏ, ਨੈਕ ਵਰਕ ਕੀਤਾ ਹੋਇਆ, ਘੇਰਾ, ਬਾਟਮ ਕੰਟਰਾਸਟ ਵਰਕ ਆ। ਇਹ ਜ਼ੋਰਜੱਟ ਫੈਬਰਿਕ 'ਚ ਹੋਣਗੇ। ਨੈਕਸਟ ਆ ਵਾਲੇ ਕਾਟਨ 'ਚ ਜੀ, ਸ਼ਰਟ ਪਿਓਰ ਕਾਟਨ ਦੀ ਹੋਏਗੀ, ਬਾਟਮ ਮਸਲੀਨ ਕਾਟਨ ਦੀ ਹੋਏਗੀ। ਅੱਜ ਆਪਾਂ ਤੁਹਾਨੂੰ ਮਿਕਸ ਵੈਰਾਈਟੀ 'ਚ ਸੂਟ ਦਿਖਾਵਾਂਗੇ, ਕਾਟਨ 'ਚ ਵੀ ਦਿਖਾਵਾਂਗੇ, ਹੈਂਡ ਵਰਕ ਵਾਲੇ ਵੀ ਦਿਖਾਵਾਂਗੇ, ਹੈਵੀ ਪਾਰਟੀ ਵੇਅਰ ਵੀ ਦਿਖਾਵਾਂਗੇ। ਠੀਕ ਹੈ, ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖਿਓ ਐਂਡ ਤੱਕ, ਸਾਰੀ ਵੈਰਾਈਟੀ ਤੁਹਾਨੂੰ ਵਿੱਚ ਦੇਖਣ ਨੂੰ ਮਿਲੂਗੀ। ਨੈਕਸਟ ਆ ਕਾਟਨ ਦੇ ਸੂਟ ਆ, ਟਾਈ ਡਾਈ ਦੁਪੱਟਾ ਆ। ਨੈਕਸਟ ਆ ਪਿਓਰ ਕਾਟਨ 'ਚ ਆ ਗਏ ਭੈਣੋ, ਬਹੁਤ ਸੋਹਣੇ ਪਿਓਰ ਕਾਟਨ ਦੇ ਸੂਟ ਹੋਣਗੇ। ਠੀਕ ਹੈ ਜੀ, ਕਲਰ ਚੈੱਕ ਕਰੀ ਚਲੋ, ਬਹੁਤ ਸੋਹਣੇ ਆ। ਨੈਕਸਟ ਆ ਪਿਓਰ ਕਾਟਨ ਦੀ ਸ਼ਰਟ ਰਹੇਗੀ, ਬਾਟਮ ਪਲੇਨ ਕਾਟਨ ਦੀ ਰਹੇਗੀ, ਦੁਪੱਟਾ ਨਾਲ ਪਿਓਰ ਕਾਟਨ ਦਾ ਹੋਏਗਾ, ਪਿਓਰ ਸ਼ਿਫੋਨ ਦਾ ਹੋਏਗਾ। ਨੈਕਸਟ ਆ ਪਿਓਰ ਮਸਲੀਨ ਕਾਟਨ 'ਚ, ਪਹਿਲਾਂ ਵੀ ਚਾਰ ਲੈ ਕੇ ਆਏ ਸੀਗੇ, ਚਾਰ ਕਲਰ ਸੇਲ ਹੋ ਗਏ, ਦੁਬਾਰਾ ਲੈ ਕੇ ਆਏ ਆ। ਨੈਕਸਟ ਆ ਵਾਲੇ ਜੋਰਜੱਟ 'ਚ ਆ ਗਏ ਭੈਣੋ, ਬਹੁਤ ਸੋਹਣੇ ਸੂਟ ਹੈ, ਇਹ ਬਹੁਤ ਹੀ ਟ੍ਰੈਂਡਿੰਗ 'ਚ ਚੱਲਦਾ ਹੈ ਡਿਜ਼ਾਈਨ, ਇਹ ਬਹੁਤ ਹੀ ਭੈਣਾਂ ਸੇਲ ਹੁੰਦੇ ਆ ਸੂਟ ਇਹ। ਦੁਪੱਟਾ ਨਾਲ ਬਹੁਤ ਸੋਹਣਾ ਜੋਰਜੱਟ ਦਾ ਹੋਏਗਾ, ਦੁਪੱਟੇ ਤੇ ਵਰਕ ਕੀਤਾ ਹੋਏਗਾ। ਨੈਕਸਟ ਹੈ ਪਿਓਰ ਸਲਬ ਕਾਟਨ ਦੀ ਸ਼ਰਟ ਰਹੇਗੀ, ਕੈਮਰਿਕ ਕਾਟਨ ਦੀ ਬਾਟਮ ਰਹੇਗੀ, ਕੋਟਾ ਚੈੱਕ ਦਾ ਨਾਲ ਦੁਪੱਟਾ ਹੋਏਗਾ ਜੀ। ਬਹੁਤ ਸੋਹਣੇ ਬਣੇ ਹੋਏ ਆ। ਨੈਕਸਟ ਆ ਔਰਗੈਂਜ਼ਾ ਵਿੱਚ ਹੋਣਗੇ, ਬਹੁਤ ਸੋਹਣੇ ਸੂਟ ਹੋਣਗੇ। ਨੈਕਸਟ ਆ ਵਾਲੇ ਪਿਓਰ ਕਾਟਨ ਚ ਆ ਗਏ ਜੀ, ਬਹੁਤ ਵਧੀਆ ਫੈਬਰਿਕ ਆ, ਹਕੂਬਾ ਪਿਓਰ ਕਾਟਨ, ਹਕੂਬਾ ਫੈਬਰਿਕ ਬਣਿਆ ਹੋਇਆ ਡਿਜ਼ਾਈਨ। ਨੈਕਸਟ ਆ ਮਸਲੀਨ ਕਾਟਨ ਦਾ ਸੂਟ ਰਹੇਗਾ, ਨਾਲ ਸ਼ਿਫੋਨ ਦਾ ਦੁਪੱਟਾ ਰਹੇਗਾ, ਟਾਈ ਐਂਡ ਡਾਈ ਦੁਪੱਟਾ ਹੋਏਗਾ, ਬਾਟਮ ਤੇ ਵਰਕ ਹੋਏਗਾ ਜੀ। ਨੈਕਸਟ ਆ ਕੈਮਰਿਕ ਕਾਟਨ ਦੇ ਸੂਟ ਹੋਣਗੇ, ਨਾਲ ਪਿਓਰ ਕਾਟਨ ਦਾ ਦੁਪੱਟਾ ਰਹੇਗਾ ਜੀ। ਬਹੁਤ ਹੀ ਵਧੀਆ ਸੂਟ ਹੈ, ਫੈਬਰਿਕ ਬਹੁਤ ਵਧੀਆ ਹੈ, ਕੁਆਲਿਟੀ ਜਿਹੜੀ ਫੈਬਰਿਕ ਦੀ ਬਹੁਤ ਹੀ ਵਧੀਆ ਹੈ। ਨੈਕਸਟ ਆ ਵਰਕ ਵਾਲੇ ਜੀ। ਨੈਕਸਟ ਆ ਵਾਲੇ ਜੋਰਜੱਟ ਦਾ ਸੂਟ ਰਹੇਗਾ ਜੀ, 799 ਰੁਪਏ ਵਿੱਚ ਦੋ ਸੂਟ ਹੋਣਗੇ, ਜੋ ਨਾਰਮਲੀ ਤੁਹਾਨੂੰ ਜਿਹੜਾ ਹੈ 500 ਰੁਪਏ ਦਾ ਨਾਰਮਲੀ ਹੀ ਮਿਲਦਾ ਹੀ ਆ ਮਾਰਕੀਟ ਵਿੱਚੋਂ, 500 ਤੋਂ ਘੱਟ ਸੂਟ ਇਹ ਨਹੀਂ ਮਿਲਦੇ, ਜਿਹੜੇ ਆਪਾਂ ਤੁਹਾਨੂੰ 799 ਰੁਪਏ ਵਿੱਚ ਦੋ ਸੂਟ ਦੇ ਰਹੇ ਹਾਂ। ਨੈਕਸਟ ਆ ਸੌਫਟ ਕਾਟਨ ਦੀ ਸ਼ਰਟ ਰਹੇਗੀ, ਕੋਰਾ ਕਾਟਨ ਦੀ ਬਾਟਮ ਹੋਏਗੀ, ਦੁਪੱਟਾ ਵੀ ਕੋਰਾ ਕਾਟਨ ਦਾ ਹੋਏਗਾ, ਦੁਪੱਟੇ ਦੀ ਚਿਕਨ ਦਾ ਵਰਕ ਕੀਤਾ ਹੋਏਗਾ, ਸ਼ਰਟ ਤੇ ਵੀ ਜੀ ਆਰੀ ਵਰਕ ਕੀਤਾ ਹੋਏਗਾ। ਬਹੁਤ ਹੀ ਸੋਹਣੇ ਜਿਹੜੇ ਖੂਬਸੂਰਤ ਜਿਹੇ ਸ਼ਾਨਦਾਰ ਜਿਹੇ ਸੂਟ ਹੋਣਗੇ ਇਹ, ਬਹੁਤ ਹੀ ਵਧੀਆ ਜੀ। ਨੈਕਸਟ ਆ ਵਾਲੇ ਹਾਰਟ ਵਾਲੇ ਸੂਟ ਆ ਗਏ ਜੀ, ਬਹੁਤ ਟ੍ਰੈਂਡਿੰਗ 'ਚ ਵੀ ਚੱਲਦੇ, ਪਿਓਰ ਕੋਰਾ ਕਾਟਨ 'ਚ ਹੋਗਾ ਫੈਬਰਿਕ। ਨੈਕਸਟ ਆ ਵਾਲੇ ਜੀ ਪਿਓਰ ਕੈਮਰਿਕ ਕਾਟਨ ਦੇ ਸੂਟ ਆ, 1399 ਰੁਪਏ ਦੇ ਤਿੰਨ ਸੂਟ ਹੋਣਗੇ ਜੀ। ਇਹਦੇ ਵਿੱਚ ਕਾਫੀ ਕਲਰ ਕਲੈਕਸ਼ਨ ਹੈਗੀ, ਆਪਾਂ ਥੋੜੀ ਘੱਟ ਸ਼ੋਅ ਕਰ ਰਹੇ ਹਾਂ। ਠੀਕ ਹੈ, ਵੀਡੀਓ ਲੰਬੀ ਹੋ ਰਹੀ ਸੀ ਕਰਕੇ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ, ਕਲਰ ਕਲੈਕਸ਼ਨ ਦੀ ਫੋਟੋ ਮੰਗਵਾ ਸਕਦੇ ਹੋ। ਨੈਕਸਟ ਆ ਮਸਲੀਨ ਕਾਟਨ ਚ ਆ ਗਏ ਜੀ। ਨੈਕਸਟ ਆ ਵਾਲੇ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਦੁਪੱਟਾ ਮਸਲੀਨ ਦਾ ਹੋਏਗਾ। ਨੈਕਸਟ ਆ ਵਾਲੇ ਜਿਹੜੇ ਵੀ ਪਿਓਰ ਕੈਮਰਿਕ ਕਾਟਨ 'ਚ ਹੀ ਹੋਣਗੇ, ਦੁਪੱਟਾ ਇਹਨਾਂ ਨਾਲ ਕੋਟਾ ਚੈੱਕ ਦਾ ਹੋਏਗਾ ਜੀ। ਨੈਕਸਟ ਆ ਵਾਲੇ ਵਰਕ ਵਾਲੇ ਸੂਟ ਆ ਗਏ ਜੀ, ਬਹੁਤ ਸੋਹਣਾ ਨੈਚੁਰਲ ਕਰੇਪ ਤੇ ਵਰਕ ਕੀਤਾ ਹੋਇਆ, ਹੈਂਡ ਵਰਕ ਦਾ ਬਹੁਤ ਸੋਹਣਾ ਕੰਮ ਕੀਤਾ, ਨਾਲ ਚਿਨੌਨ ਦਾ ਦੁਪੱਟਾ ਆ। ਦੁਪੱਟੇ ਤੇ ਬਹੁਤ ਸੋਹਣੀ ਫੋਰ ਸਾਈਡ ਲੈਸ਼ ਲੱਗੀ ਆ, ਗੋਟਾ ਪੱਤੀ ਦੀਆਂ ਲਾਈਨਸ ਦਿੱਤੀਆਂ ਹੋਈਆਂ ਆ। ਨੈਕਸਟ ਆ ਵਾਲੇ ਜਿਹੜੇ ਵਰਕ ਵਾਲੇ ਸੂਟ ਹੈ, ਅਲੱਗ-ਅਲੱਗ ਫੈਬਰਿਕ 'ਚ ਹੋਣਗੇ। ਠੀਕ ਹੈ, ਤੁਸੀਂ ਪੁੱਛ ਸਕਦੇ ਹੋ ਫੈਬਰਿਕ ਬਾਰੇ। ਨੈਕਸਟ ਆ ਰਿਓਨ ਕਾਟਨ ਦੀ ਸ਼ਰਟ ਹੋਏਗੀ, ਬਾਟਮ ਕੈਮਰਿਕ ਕਾਟਨ ਦੀ ਹੋਏਗੀ, ਮਸਲੀਨ ਦਾ ਦੁਪੱਟਾ ਰਹੇਗਾ। ਨੈਕਸਟ ਆਹ ਵਾਲਾ ਡਿਜ਼ਾਈਨ ਆ ਗਿਆ, ਪਿਓਰ ਜਾਮ ਕਾਟਨ ਚ ਆਏਗਾ ਜੀ ਇਹ।
ਨੈਕਸਟ ਆਹ ਵਾਲੇ ਮੋਡਾਲ ਸਾਟਿਨ ਦੇ ਸੂਟ ਹੋਣਗੇ ਜੀ। ਨੈਕਸਟ ਆਹ ਵਾਲੇ ਪਿਓਰ ਕਰੇਪ ਦੇ ਸੂਟ ਹੋਣਗੇ, ਵੀ ਬਹੁਤ ਹੀ ਸੇਲ ਹੁੰਦੇ ਸੂਟ, ਬਹੁਤ ਹੀ ਜ਼ਿਆਦਾ ਭੈਣਾਂ ਪਸੰਦ ਕਰਦੀਆਂ ਇਹ ਕੱਪੜੇ ਨੂੰ, ਬਹੁਤ ਜ਼ਿਆਦਾ ਹੀ ਸੇਲ ਹੁੰਦੇ ਆ ਇਹ ਸੂਟ ਜੀ। ਇਹਦੇ ਵਿੱਚ ਵੀ ਕਾਫੀ ਕਲਰ ਹੈਗੇ ਆ। ਨੈਕਸਟ ਆਹ ਵਾਲੇ ਪਿਓਰ ਗੀਜ਼ਾ cotton 'ਚ ਹੋਊਗਾ ਸੂਟ, ਪਿਓਰ ਨਾਲ ਮਸਲੀਨ cotton ਦਾ ਦੁਪੱਟਾ, ਬਾਟਮ ਵਰਕ ਹੋਏਗਾ। ਨੈਕਸਟ ਆਹ ਵਾਲੇ ਪਿਓਰ ਕੋਰਾ cotton 'ਚ ਹੋਣਗੇ, ਚਿਕਨ ਦਾ ਬਹੁਤ ਸੋਹਣਾ ਵਰਕ ਕੀਤਾ। ਨੈਕਸਟ ਆ ਪਿਓਰ cotton ਦੇ ਸੂਟ ਆ ਗਏ ਜੀ, ਨਾਲ ਮਲਮਲ cotton ਦਾ ਦੁਪੱਟਾ ਆ। ਬਹੁਤ ਸੋਹਣੇ ਵੀ ਸੂਟ ਹੋਣਗੇ ਜੀ। ਬਾਕੀ ਭੈਣੋ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਸਟਿਚ ਕਰਾਉਣਾ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਆ ਤਾਂ ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਨੈਕਸਟ ਆਹ ਵਾਲੇ ਸੂਟ ਜਿਹੜੇ ਅਲੱਗ-ਅਲੱਗ ਫੈਬਰਿਕ 'ਚ ਹੈ ਜੀ, ਬਹੁਤ ਸੋਹਣੇ ਵਰਕ ਵਾਲੇ ਸੂਟ ਆ। ਤੁਸੀਂ ਕੋਈ ਵੀ ਸੂਟ ਇਹਨਾਂ 'ਚੋਂ ਬਾਈ ਕਰਨਾ, ਫੈਬਰਿਕ ਬਾਰੇ ਪੁੱਛ ਸਕਦੇ ਹੋ ਮੈਸੇਜ ਕਰਕੇ, ਪ੍ਰਾਈਸ ਬਾਰੇ ਪੁੱਛ ਸਕਦੇ ਹੋ, ਫੈਬਰਿਕ ਪੁੱਛ ਸਕਦੇ ਹੋ, ਸਾਰੀ ਡਿਟੇਲ ਜਿਹੜੀ ਹੈ ਸੂਟ ਰਿਲੇਟਡ ਲੈ ਸਕਦੇ ਹੋ। ਨੈਕਸਟ ਆ ਸ਼ਰਟ ਤੇ ਦੁਪੱਟਾ ਪਿਓਰ ਗਲਾਸ ਫੈਂਡੀ ਸਿਲਕ ਦਾ ਹੋਏਗਾ ਜੀ। ਨੈਕਸਟ ਆ ਕੈਮਰਿਕ cotton ਚ ਆ ਗਏ ਜੀ। ਨੈਕਸਟ ਆ ਵਾਲੇ ਵਰਕ ਵਾਲੇ ਸੂਟ ਆ ਗਏ, ਹੈਵੀ ਵਰਕ ਕੀਤਾ ਹੋਇਆ, pure muslin silk fabric, pure muslin silk ਦਾ ਫੈਬਰਿਕ ਰਹੇਗਾ। ਕੋਟਾ ਚੈੱਕ ਦਾ ਨਾਲ ਦੁਪੱਟਾ ਰਹੇਗਾ ਜੀ। ਦੁਪੱਟੇ ਤੇ ਵੀ ਹੈਵੀ ਵਰਕ ਕੀਤਾ, ਸ਼ਰਟ ਤੇ ਵੀ ਹੈਵੀ ਵਰਕ ਕੀਤਾ, ਬਾਟਮ ਨਾਲ ਰਹੇਗੀ ਇਹਨਾਂ ਦੇ ਪਲੇਨ ਜੀ। ਨੈਕਸਟ ਆ ਵਾਲੇ ਜਿਹੜੇ ਬਰੋਕਟ ਦੇ ਵਿੱਚ ਹੋਣਗੇ, ਇਹ ਵੀ ਕਾਫੀ ਕਲਰ ਕਲੈਕਸ਼ਨ ਇਹਦੇ ਵਿੱਚ ਵੀ ਹੈਗੀ ਆ, ਬਰੋਕਟ 'ਚ ਤੁਸੀਂ ਬਾਏ ਕਰ ਸਕਦੇ ਹੋ। ਪ੍ਰਾਈਸ ਜਿਹੜਾ ਆਪਣਾ ਬਹੁਤ ਜੈਨੂਅਨ ਹੋਏਗਾ ਐਜ਼ ਕੰਪੈਰੀਜ਼ਨ ਬਾਕੀ ਸਾਡੇ ਪ੍ਰਾਈਸ ਸਾਡੇ ਤੁਸੀਂ ਕਰ ਦੇਖ ਸਕਦੇ ਹੋ, ਬਹੁਤ ਹੀ ਜੈਨੂਅਨ ਪ੍ਰਾਈਸ ਹੋਣਗੇ ਆਪਣੇ। ਨੈਕਸਟ ਜੋਰਜੱਟ ਦੇ ਵਿੱਚ ਹੀ ਆ ਰਹੇ ਸਾਰੇ ਜੀ। ਇਹ ਡਿਸਕਾਊਂਟ ਵਾਲੇ ਸੂਟ ਆ, ਤੁਸੀਂ ਡਿਸਕਾਊਂਟ ਤੇ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਇਹ cotton ਫੈਬਰਿਕ ਵਿੱਚ ਆ, ਨਾਲ ਟੈਬੀ ਸਪਰੇ ਵਾਲਾ ਦੁਪੱਟਾ ਹੋਏਗਾ ਜੀ ਬਰਬਰੀ ਦਾ। ਨੈਕਸਟ ਆ ਵਿਸਕੋਸ ਚਨੌਨ ਚ ਆ ਗਏ, ਇਹਦੇ ਵਿੱਚ ਚਾਰ ਰੰਗ ਹੈ ਜੀ। ਨੈਕਸਟ ਆ ਵਾਲੇ ਵੀ cotton ਦੇ ਸੂਟ ਆ ਰਹੇ ਆ, ਬਹੁਤ ਸੋਹਣੇ ਸੋਹਣੇ cotton ਦਾ ਆਲ ਓਵਰ ਸੂਟ ਰਹੇਗਾ, ਨਾਲ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਹੈ। ਨੈਕਸਟ ਆ ਵਾਲੇ ਲੀਲਨ ਦੇ ਵਿੱਚ ਆ ਗਏ ਜੀ, ਲੀਲਨ ਫੈਬਰਿਕ ਰਹੇਗਾ, ਬਹੁਤ ਸੋਹਣੇ ਬਣੇ ਆ। ਨੈਕਸਟ ਆ cotton ਚ ਹੋਣਗੇ, ਆਲ ਓਵਰ ਸੂਟ ਰਹੇਗਾ, ਨਾਲ ਬਾਜ਼ੂ ਬਾਟਮ ਦੋਨਾਂ ਤੇ ਵਰਕ ਹੋਏਗਾ, ਘੇਰਾ ਵਰਕ ਹੋਏਗਾ, ਨੈਕ ਤੇ ਵੀ ਵਰਕ ਕੀਤਾ ਹੋਏਗਾ। ਬਹੁਤ ਸੋਹਣੇ ਬੁਟੀਕ ਸਟਾਈਲ ਸੂਟ ਬਣੇ ਹੋਏ ਆ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ ਪਿਓਰ ਵਿਸਕੋਜ਼ ਔਰਗੈਂਜ਼ਾ ਚ ਹੋਣਗੇ। ਨੈਕਸਟ ਆ ਪਿਓਰ cotton ਦਾ ਸੂਟ ਰਹੇਗਾ, ਨਾਲ ਮਲਮਲ ਦਾ ਦੁਪੱਟਾ ਰਹੇਗਾ, ਬਲੌਕ ਪ੍ਰਿੰਟਿੰਗ ਦਾ ਕੰਮ ਕੀਤਾ ਹੋਇਆ ਇਹਦੇ ਤੇ। ਨੈਕਸਟ ਆ ਕੈਮਰਿਕ cotton ਚ ਹੋਣਗੇ, ਮਲਮਲ ਦਾ ਦੁਪੱਟਾ, ਬਾਟਮ ਤੇ ਵਰਕ ਹੋਏਗਾ, ਬਹੁਤ ਸੋਹਣਾ ਨੈਕ ਵਰਕ ਹੋਏਗਾ। ਨੈਕਸਟ ਆ ਲਾਈਟ ਜਿਹੇ ਸ਼ੇਡ, ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਰੰਗ ਹੈ ਜੀ। ਨੈਕਸਟ ਆ ਵਾਲੇ ਜਿਹੜੇ ਆ ਮਸਲੀਨ ਸਿਲਕ ਚ ਹੋਣਗੇ। ਨੈਕਸਟ ਆ ਪਿਓਰ ਕੈਮਰਿਕ cotton ਦਾ ਸੂਟ ਰਹੇਗਾ, ਨਾਲ ਮਸਲੀਨ ਦਾ ਦੁਪੱਟਾ ਹੋਏਗਾ ਜੀ। Thank you.